ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਸ੍ਰੀ ਰਾਗ ਮਹੱਲਾ ਪੰਜਵਾਂ ਛਿਆਲੀ ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਮਿਲ ਸਤਿਗੁਰ ਸਭ ਦੁੱਖ ਗਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਚਨ ਕਰ ਦਿੱਤੇ, ਮਿਲ ਸਤਿਗੁਰ। ਕਹਿੰਦੇ ਜਦੋਂ ਸਤਿਗੁਰ ਮਿਲਿਆ ਸਭ ਦੁੱਖ ਗਿਆ, ਕਹਿੰਦੇ ਸਾਰਾ ਦੁੱਖ ਚਲਿਆ ਗਿਆ। ਹਰ ਸੁੱਖ ਵਸਿਆ ਮਨ ਆਏ। ਕਹਿੰਦੇ ਫਿਰ ਹਰ ਸੁੱਖ ਮਨ ਦੇ ਵਿੱਚ ਆ ਕੇ ਵਸ ਗਿਆ। ਜਦੋਂ ਹਰ ਵਸ ਗਿਆ, ਰੱਬ ਵਸ ਗਿਆ। ਸਤਸੰਗ ਹੁਣ ਰੱਬ ਨੂੰ ਕਿਹੜਾ ਕੋਈ ਬਿਮਾਰੀ ਲੱਗਣੀ ਹੈ ਫਿਰ? ਰੱਬ ਨੂੰ ਤਾਂ ਨਾ ਬੁਖਾਰ ਚੜ੍ਹਨਾ, ਨਾ ਸ਼ੂਗਰ ਹੋਣੀ ਹੈ, ਨਾ ਬਲੱਡ ਪ੍ਰੈਸ਼ਰ ਹੋਣਾ। ਕਦੋਂ ਅਵਸਥਾ ਆਈ ਹੈ? ਜਦੋਂ ਸਤਿਗੁਰ ਮਿਲਿਆ। ਸਤਿਗੁਰ ਸਤਸੰਗ ਬਹੁਤ ਵਾਰੀ ਵਿਚਾਰ ਕੀਤੀ ਹੈ ਸਤਿਗੁਰ ਵਾਸਤੇ। ਜਦੋਂ ਨਿਰਣਾ ਕਰਨਾ ਹੈ ਨਾ, ਕੱਲੀ ਕੱਲੀ ਚੀਜ਼ ਕਰਨੀ ਪੈਂਦੀ ਆ। ਦਾਲ ਦੇ ਵਿੱਚ ਰੋੜੇ ਹੁੰਦੇ ਆ ਨਾ, ਜਿਹੜੀ ਸਿਆਣੀ ਬੀਬੀ ਹੈ ਉਹਨਾਂ ਰੋੜਿਆਂ ਨੂੰ ਬਾਹਰ ਕੱਢਦੀ ਹੈ, ਫਿਰ ਦਾਲ ਨੂੰ ਬਣਾਉਂਦੀ ਹੈ। ਜਿਹੜੀ ਅਣਜਾਣ ਹੁੰਦੀ ਹੈ, ਸਿੱਧਰੀ ਹੁੰਦੀ ਹੈ, ਉਹ ਵਿਚਾਰੀ ਵਿੱਚੇ ਦਾਲ ਵਿੱਚੇ ਰੋੜੇ ਪਤੀਲੇ 'ਚ ਪਾ ਦਿੰਦੀ ਹੈ। ਜਦੋਂ ਫਿਰ ਛਕਦੇ ਆ, ਉਹ ਵਿੱਚੇ ਫਿਰ ਰੋੜੇ ਚੱਬੇ ਜਾਂਦੇ ਆ। ਇਸ ਤਰ੍ਹਾਂ ਹੀ ਪਾਤਸ਼ਾਹ ਇੱਧਰ ਬਚਨ ਕਰਦੇ ਆ ਸਤਿਗੁਰ ਵਾਸਤੇ। ਸੱਤ ਹੈਗਾ, ਸੱਚ ਨੂੰ ਵੀ ਕਹਿੰਦੇ ਆ, ਸੱਤ ਜਿਹੜਾ ਜੱਤ ਤੇ ਸੱਤ ਨੂੰ ਵੀ ਕਹਿੰਦੇ। ਸੱਤ ਗੁਰ, ਜਿਹੜਾ ਸੱਤ ਦਾ ਗੁਰ ਹੈ, ਇਹ ਬਾਬੇ ਨਾਨਕ ਨੇ ਵੰਡਿਆ। ਕਿਉਂ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਤ ਦਾ ਗੁਰ ਹੀ ਅਕਾਲ ਪੁਰਖ ਤੋਂ ਲੈ ਕੇ ਆਂਦਾ। ਕਿਉਂ?
ਜਦੋਂ ਤੱਕ ਸਤਿਗੁਰ ਨਹੀਂ ਆਇਆ, ਉਨੀ ਦੇਰ ਤੱਕ ਇਹ ਸੰਸਾਰ ਇਹਨਾਂ ਲੜਾਈਆਂ ਵਿੱਚ ਉਲਝ ਗਿਆ। ਮਹਾਭਾਰਤ ਦੀ ਲੜਾਈ ਕਾਹਦੇ ਵਾਸਤੇ ਹੋਈ? ਇਹ ਸੱਤ ਨਹੀਂ ਸੀ। ਰਾਮ ਤੇ ਰਾਵਣ ਦੀ ਲੜਾਈ ਕਾਹਦੇ ਵਾਸਤੇ ਹੋਈ? ਸੱਤ ਨਹੀਂ ਸੀ। ਇਹ ਲੜਾਈਆਂ ਵਿੱਚ ਬੜੀ ਦੁਨੀਆ ਮਰੀ ਹੈ। ਰੱਬ ਨੇ ਦੇਖੇ ਤਾਂ ਦੁਨੀਆ ਲੜਾਈ ਵਿੱਚ ਮਰਦੀ ਹੈ। ਫਿਰ ਬਾਬੇ ਨਾਨਕ ਨੂੰ ਸੱਤ ਦਾ ਗੁਰ ਦੇ ਕੇ ਭੇਜਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੇਸ਼ ਨੂੰ ਸਦਾ ਵਾਸਤੇ ਇਹ ਸੰਸਾਰ ਦੇ ਵਿੱਚ ਵੰਡ ਦਿੱਤਾ। ਪੰਜ ਕਕਾਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਫਿਰ ਕਛਹਿਰਾ ਪਵਾ ਦਿੱਤਾ। ਇਹ ਸੱਤ ਦੇ ਗੁਰ ਨੂੰ ਮਾਨਤਾ ਦੇ ਦਿੱਤੀ। ਜਦੋਂ ਸਤਿਗੁਰ ਮਿਲਿਆ, ਜਦੋਂ ਇਹ ਗੁਰ ਮਿਲਿਆ, ਬਾਬੇ ਨਾਨਕ ਵਾਲਾ ਸ਼ਬਦ ਮਿਲਿਆ, ਜਦੋਂ ਸਤਿਗੁਰ ਮਿਲਣ ਦੇ ਨਾਲ ਸਭ ਦੁੱਖ ਗਿਆ, ਸਾਰੇ ਦੁੱਖ ਚਲੇ ਗਏ। ਹਰ ਸੁਖ ਵਸਿਆ ਮਨ ਆਏ। ਇਹ ਸਰੀਰ ਜਿਹੜੇ ਵਿੰਗੇ ਟੇਢੇ ਜੇ ਤੁਰਦੇ ਆ ਨਾ, ਗੁਰੂ ਦੇ ਸਿੱਖੋ ਸੱਤ ਨਹੀਂ ਪਾਲਿਆ। ਅਬ ਪਛਤਾਇਆ ਕਿਆ ਹੋ ਜਾਵੇ ਚਿੜੀਆਂ ਚੁਗੀ ਖੇਤ। ਕੀ ਲੱਭਣਾ ਹੁਣ? ਜਦੋਂ ਸਤਿਗੁਰੂ ਮਿਲ ਜਾਂਦਾ ਫਿਰ ਦੁੱਖ ਚਲੇ ਜਾਂਦੇ ਆ, ਰੱਬ ਵਸ ਜਾਂਦਾ ਮਨ ਦੇ ਵਿੱਚ। ਆਓ ਗੁਰੂ ਤੋਂ ਸਿੱਖੋ, ਆਪਾਂ ਪਛਤਾਪ ਕਰੀਏ ਬਾਬੇ ਨਾਨਕ ਦੀ ਕਚਹਿਰੀ ਦੇ ਵਿੱਚ। ਆਓ ਇਹਨਾਂ ਜਿਹੜੇ ਮਾੜੇ ਪਾਪ ਕੀਤੇ ਇਹਨਾਂ ਤੋਂ ਤੋਬਾ ਕਰੀਏ। ਜੇ ਇਸ ਸਰੀਰ ਨੂੰ ਨਵਾਂ ਨਰੋਆ ਰੱਖਣਾ ਚਾਹੁੰਦੇ ਆ, ਬਾਬੇ ਨਾਨਕ ਨੂੰ ਬੇਨਤੀ ਕਰੀਏ ਕਿ ਸਾਨੂੰ ਪਾਪੀਆਂ ਨੂੰ ਬਖਸ਼ ਲੈ। ਲੇਕਿਨ ਸੰਸਾਰ ਨੇ ਕਦੇ ਇਸ ਨੂੰ ਪਾਪ ਮੰਨਿਆ ਹੀ ਨਹੀਂ, ਇਹ ਮਹਾਪਾਪ ਹੈ। ਮਿਲ ਸਤਿਗੁਰ ਸਭ ਦੁੱਖ ਗਿਆ, ਹਰ ਸੁਖ ਵਸਿਆ ਮਨ ਆਏ। ਅੰਤਰ ਜੋਤ ਪ੍ਰਗਾਸੀਆਂ, ਕਹਿੰਦੇ ਅੰਦਰ ਫਿਰ ਜੋਤ ਪ੍ਰਗਾਸ ਹੋ ਜਾਂਦਾ, ਚਾਨਣਾ ਹੋ ਜਾਂਦਾ।
ਸਤਸੰਗੀ, ਜਦੋਂ ਸਰੀਰ ਵਿੱਚ ਦਰਦ ਹੁੰਦਾ ਨਾ, ਦੁਖੀ ਹੁੰਦਾ, ਫੇਰ ਤਾਂ ਸਰੀਰ ਵਿੱਚੋਂ ਹਾਇਓ ਨਿਕਲਦੀ ਆ, ਜਪਿਆ ਹੀ ਨਹੀਂ ਜਾਂਦਾ। ਫਿਰ ਦੇਖ ਲਿਓ ਕਦੇ ਜਪ ਕੇ, ਕਦੇ ਬੁਖਾਰ ਚੜ੍ਹਿਆ ਹੋਵੇ, ਕਦੇ ਸਿਰ ਦੁਖਦਾ ਹੋਵੇ, ਕਦੇ ਪਾਠ ਹੋ ਜਾਵੇ, ਫਿਰ ਤਾਂ ਹਾਇਓ ਨਿਕਲਣੀ ਆ, ਹਾਏ ਮਰ ਗਿਆ, ਹਾਏ ਮਰ ਗਿਆ। ਇਹ ਅਵਸਥਾ ਆਵੇ ਹੀ ਕਿਉਂ? ਇਹ ਸਮਰੱਥ ਹੈ ਬਾਬਾ ਨਾਨਕ ਇਸ ਤੇ, ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੈ। ਅੰਤਰ ਜੋਤ ਪਰਗਾਸੀਆਂ ਏਕ ਸਿਉ ਲਿਵ ਲਾਏ। ਜਦੋਂ ਇੱਕ ਦੇ ਨਾਲ ਲਿਵ ਲੱਗੀ ਹੈ, ਫਿਰ ਅੰਦਰ ਪ੍ਰਗਾਸ ਹੋ ਗਿਆ। ਜਦੋਂ ਰੋਜ਼ ਨਵਾਂ ਖਸਮ ਲੱਭਣਾ, ਫਿਰ ਹਨੇਰਾ ਪੈ ਜਾਂਦਾ। ਰੋਜ਼ ਨਵੀਂ ਜਗ੍ਹਾ ਜਾ ਕੇ ਮੱਥਾ ਟੇਕਣਾ। ਅਸੀਂ ਤਾਂ ਝੱਕਰਾ ਘੜਾ ਇਹੀ ਆਪਣਾ ਰੱਬ ਬਣਾ ਲਿਆ, ਇਹੀ ਗੁਰੂ ਬਣਾ ਲਿਆ। ਕਿਤੇ ਦੋ ਇੱਟਾਂ ਰੱਖ ਕੇ ਉਹਨੂੰ ਮੱਥਾ ਟੇਕਤਾ, ਕਿਤੇ ਝੱਕਰਾ ਗੁਲਗੁਲਿਆਂ ਦਾ ਭਰ ਕੇ ਉਹਨੂੰ ਮੱਥਾ ਟੇਕਤਾ, ਕਦੇ ਦਲੀਆ ਬਣਾ ਕੇ ਉਹਨੂੰ ਟੇਕਤਾ ਮੱਥਾ, ਕਦੇ ਚਮੱਖਾ ਦੀਵਾ ਬਾਲ ਕੇ ਉਹਨੂੰ ਮੱਥਾ ਟੇਕਤਾ। ਕਿੰਨੇ ਕੁ ਰੱਬ ਬਣਾ ਲਏ ਲੋਕਾਂ ਨੇ। ਕਦੇ ਸੋਚਿਆ ਕਿ ਰੱਬ ਇੱਕ ਹੈ? ਇਹ ਤਾਂ ਬਾਬੇ ਨਾਨਕ ਨੇ ਪ੍ਰਗਟ ਕੀਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅੰਤਰ ਜੋਤ ਪਰਗਾਸੀਆਂ ਏਕ ਸਿਉ ਲਿਵ ਲਾਏ। ਸਤਸੰਗੀ ਪਾਤਸ਼ਾਹ ਜਦੋਂ ਸਤਿਗੁਰ ਦੇ ਮਿਲਣ ਦੀ ਗੱਲ ਕੀਤੀ, ਜੋਤ ਪ੍ਰਗਟ ਹੋ ਗਈ, ਸੁੱਖਾਂ ਦੀ ਪ੍ਰਾਪਤੀ ਹੋ ਗਈ, ਦੁੱਖ ਖਤਮ ਹੋ ਗਏ। ਹੁਣ ਪਾਤਸ਼ਾਹ ਬਚਨ ਕਰਦੇ ਹਨ, ਮਿਲ ਸਾਧੂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹੁਣ ਸਾਧੂਆਂ ਨੂੰ ਮਿਲਣ ਵਾਸਤੇ ਹੁਕਮ ਕਰ ਦਿੱਤਾ। ਕਦੇ ਮੰਨਿਆ? ਕਦੇ ਹੁਕਮ ਮੰਨਿਆ ਸਾਧੂਆਂ? ਸਾਧੂਆਂ ਨੂੰ ਮਿਲੇ ਆ ਕਦੇ? ਸਾਧੂਆਂ ਨੂੰ ਮਿਲੇ ਤਾਂ ਨਹੀਂ, ਸਾਧੂਆਂ ਦੀ ਵਿਰੋਧਤਾ ਜ਼ਰੂਰ ਕਰਦੇ ਆ। ਜਿਹੜੇ ਸਾਧੂਆਂ ਦੀ ਵਿਰੋਧਤਾ ਕਰਦੇ ਹਨ ਸਾਡੇ ਮਿੱਤਰ ਹਨ, ਉਹ ਸਾਨੂੰ ਬੜੇ ਪਿਆਰੇ ਲੱਗਦੇ ਹਨ। ਕਿਉਂ? ਅਸੀਂ ਉਹਨਾਂ ਨਾਲ ਵਰਤਣਾ ਹੈ। ਭਲਿਆ ਲੋਕਾ ਕਿੰਨੀ ਦੇਰ ਵਰਤਣਾ ਹੈ, ਇਹ ਨਹੀਂ ਪਤਾ ਕਿ ਜਾਣਾ ਵੀ ਹੈ।
ਪਾਤਸ਼ਾਹ ਸਾਧੂ ਨੂੰ ਮਿਲਣ ਵਾਸਤੇ ਕਹਿੰਦੇ ਹਨ, ਤੂੰ ਜਿਹੜੇ ਸਾਧੂਆਂ ਦੀ ਵਿਰੋਧਤਾ ਕਰਦੇ ਆ ਉਹਨਾਂ ਨਾਲ ਮਿੱਤਰਤਾ ਪਾਉਂਦਾ, ਅੱਖਾਂ ਮੀਚ ਕੇ ਆ ਕੇ ਫਿਰ ਬਾਬਾ ਜੀ ਤੇ ਬਚਨ ਕਰਾਉਂਦਾ ਕਿ ਬਾਬਾ ਨਾਨਕ ਮੇਰੇ ਦੁੱਖ ਕੱਟ ਦੇ। ਬਾਬਾ ਨਾਨਕ ਇੰਨਾ ਅਣਜਾਣ ਨਹੀਂ, ਬਾਬਾ ਨਾਨਕ ਹਰ ਵਕਤ ਤੇਰੇ ਨਾਲ ਹੈ। ਮਿਲ ਸਾਧੂ ਮੁਖ ਉਜਲਾ ਪੂਰਬ ਲਿਖਿਆ ਪਾਏ। ਕਹਿੰਦੇ ਤੈਂ ਆਪਣੇ ਪੂਰਬ ਲੇਖ ਲਿਖ ਲਿਆ, ਕਰਮ ਕਰ ਲਏ, ਰੱਬ ਨੂੰ ਪਾ ਲਿਆ। ਜਦੋਂ ਮੰਨਿਆ ਸਾਧੂਆਂ ਨੂੰ ਮਿਲਿਆ, ਫਿਰ ਪਾ ਲਿਆ ਰੱਬ ਨੂੰ। ਗੁਣ ਗੋਬਿੰਦ ਨਿਤ ਗਾਵਣੇ, ਕਹਿੰਦੇ ਗੁਣ ਪਾਉ ਗਾਉਣੇ ਆ ਗੋਬਿੰਦ ਦੇ ਰੱਬ ਦੇ ਰੋਜ਼। ਗੁਣ ਗੋਬਿੰਦ ਨਿਤ ਗਾਵਣੇ ਨਿਰਮਲ ਸਾਚੇ ਨਾਏ। ਗੁਣ ਵੀ ਦੱਸ ਦਿੱਤੇ ਕਿ ਕਿਹੜੇ, ਕਿ ਸੱਚੇ ਨਾਮ ਵਾਲੇ, ਨਾਮ ਦਾ ਸਿਮਰਨ, ਰੱਬ ਦੇ ਗੁਣ ਗਾਉਣੇ। ਮੇਰੇ ਮਨ ਗੁਰ ਸਬਦੀ ਸੁਖ ਹੋਏ। ਕਹਿੰਦਾ ਮੇਰੇ ਮਨਾ ਗੁਰ ਸਬਦੀ, ਕਹਿੰਦੇ ਸ਼ਬਦ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੈ। ਇੱਕ ਗੱਲ ਦੇ ਵਿੱਚ ਇੱਕ ਗੱਲ ਨਿਬੇੜ ਦਿੱਤੀ ਪਾਤਸ਼ਾਹ ਨੇ, ਮੇਰੇ ਮਨ ਗੁਰ ਸਬਦੀ ਸੁੱਖ ਹੋਏ। ਕਹਿੰਦੇ ਸ਼ਬਦ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਆ, ਸ਼ਬਦ ਨਾਲ ਸੁੱਖ ਹੋਣੇ ਆ। ਫਿਰ ਦੂਜੇ ਕੰਮ ਕਾਹਨੂੰ ਕਰਨੇ ਹੁਣ ਆਪਾਂ? ਫਿਰ ਹੋਰ ਕਿਰਿਆ ਕਰਮ ਕਰਨੇ ਕਾਹਦੇ ਵਾਸਤੇ ਆ? ਜਦੋਂ ਇੱਕ ਸ਼ਬਦ ਨਾਲੇ ਸੁੱਖਾਂ ਦੀ ਪ੍ਰਾਪਤੀ ਹੈ, ਫਿਰ ਕਾਹਦੇ ਵਾਸਤੇ ਟਾਈਮ ਖਰਾਬ ਕਰਦੇ ਆ ਲੋਕਾਂ ਕਰਕੇ ਕਿ ਲੋਕ ਖੁਸ਼ ਹੋ ਜਾਣਗੇ। ਮੇਰੇ ਮਨ ਗੁਰ ਸਬਦੀ ਸੁੱਖ ਹੋਏ, ਗੁਰ ਪੂਰੇ ਕੀ ਚਾਕਰੀ। ਗੁਰੂ ਜਾਣਦੇ ਆ ਕਿ ਸ਼ਬਦ ਦੀ ਇਹਨੇ ਚਾਕਰੀ ਨਹੀਂ ਕਰਨੀ, ਇਹਨੇ ਸ਼ਬਦ ਨੂੰ ਵੇਚ ਲੈਣਾ, ਇਹਨੇ ਪਾਠ ਕਰਨ ਦੇ ਪੈਸੇ ਲੈ ਲੈਣੇ ਆ। ਗੁਰੂ ਵੀ ਜਾਣਦੇ ਆ, ਕਹਿੰਦੇ ਚਾਕਰੀ ਕਰਨੀ ਆ, ਨੌਕਰੀ ਨਹੀਂ ਕਰਨੀ। ਚਾਕਰੀ ਮੁਫਤ ਵਾਲੀ ਹੈ, ਨੌਕਰੀ ਪੈਸੇ ਵਾਲੀ ਹੈ।
ਗੁਰ ਪੂਰੇ ਕੀ ਚਾਕਰੀ, ਕਹਿੰਦੇ ਜਿਹੜੇ ਪੂਰੇ ਗੁਰ ਦੀ ਚਾਕਰੀ ਕਰਦੇ ਹਨ, ਸ਼ਬਦ ਦੀ ਚਾਕਰੀ ਕਰਦੇ ਹਨ, ਸ਼ਬਦ ਦਾ ਸਿਮਰਨ ਕਰਦੇ ਹਨ, ਸਿਮਰਨ ਕਰਕੇ ਸ਼ਬਦ ਦੇ ਪੈਸੇ ਨਹੀਂ ਲੈਂਦੇ, ਸ਼ਬਦ ਨੂੰ ਵੇਚਦੇ ਨਹੀਂ ਹਨ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੇਚਣ ਵਾਸਤੇ ਨਹੀਂ ਰੱਬ ਲਿਆਂਦਾ। ਇੰਨਾ ਤਾਂ ਪਤਾ ਹੈ ਕਿ ਬਾਣੀ ਰੱਬ ਹੈ, ਇੰਨਾ ਪਤਾ ਹੈ ਕਿ ਸ਼ਬਦ ਰੱਬ ਹੈ। ਕੀ ਕਦੇ ਰੱਬ ਵੀ ਵੇਚਿਆ ਜਾ ਸਕਦਾ ਹੈ? ਰੱਬ ਵੀ ਖਰੀਦਿਆ ਜਾ ਸਕਦਾ ਹੈ? ਜੇ ਰੱਬ ਮੁੱਲ ਮਿਲਦਾ ਹੁੰਦਾ ਤਾਂ ਭਗਤ ਰਵਿਦਾਸ ਵਰਗਿਆਂ ਨੂੰ ਰੱਬ ਨਾ ਮਿਲਦਾ। ਉਹ ਕਿੱਥੋਂ ਪੈਸੇ ਦੇ ਕੇ ਮੁੱਲ ਲੈ ਸਕਦੇ ਸਨ? ਗੁਰ ਪੂਰੇ ਕੀ ਚਾਕਰੀ ਬਿਰਥਾ ਨਾ ਜਾਏ ਕੋਈ। ਕਹਿੰਦੇ ਕੋਈ ਫਿਰ ਬਿਰਥਾ ਨਹੀਂ ਜਾਂਦਾ ਜਿਹੜੇ ਪੂਰੇ ਗੁਰੂ ਦੀ ਚਾਕਰੀ ਕਰਦਾ ਹੈ, ਜਿਹੜਾ ਸ਼ਬਦ ਦੀ ਸੇਵਾ ਕਰਦਾ ਹੈ, ਬਾਣੀ ਦੀ ਸੇਵਾ ਕਰਦਾ ਹੈ, ਸਤਿਗੁਰੂ ਦੀ ਸੇਵਾ ਕਰਦਾ ਹੈ, ਲੇਕਿਨ ਚਾਕਰੀ ਕਰਦਾ, ਨੌਕਰੀ ਨਹੀਂ ਕਰਦਾ। ਗੁਰ ਪੂਰੇ ਕੀ ਚਾਕਰੀ ਬਿਰਥਾ ਨਾ ਜਾਏ ਕੋਏ ਰਹੋ। ਜਦੋਂ ਇਹ ਅਵਸਥਾ ਆ ਗਈ, ਚਾਕਰੀ ਕੀਤੀ, ਸਤਿਗੁਰੂ ਮਿਲਿਆ, ਸਾਧੂ ਮਿਲੇ, ਮਨ ਕੀਆਂ ਇੱਛਾ ਪੂਰੀਆਂ। ਕਦੇ ਵਿਚਾਰ ਤਾਂ ਕਰੀਏ, ਕਦੇ ਬੈਠੀਏ ਤਾਂ ਸਹੀ, ਵਕਤ ਹੀ ਨਹੀਂ, ਇਸ ਗੱਲ ਦਾ ਤਾਂ ਵਕਤ ਨਹੀਂ। ਮਨ ਕੀਆਂ ਇੱਛਾ ਪੂਰੀਆਂ ਪਾਇਆ ਨਾਮ ਨਿਧਾਨ। ਕਹਿੰਦੇ ਫਿਰ ਪਾ ਲਿਆ ਨਾਮ ਨੂੰ, ਪਾ ਲਿਆ ਨਿਧਾਨ ਨੂੰ, ਰੱਬ ਨੂੰ ਪਾ ਲਿਆ। ਪਹਿਲਾਂ ਨਾਮ ਦੱਸਿਆ, ਫਿਰ ਭੁਲੇਖਾ ਦੂਰ ਕਰ ਦਿੱਤਾ। ਨਿਧਾਨ ਜਿਹੜਾ ਸਾਰੇ ਖਜ਼ਾਨੇ ਦਾ ਮਾਲਕ ਹੈ, ਰੱਬ ਹੈ, ਉਹਨੂੰ ਪਾ ਲਿਆ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਮਨ ਕੀਆਂ ਇੱਛਾ ਪੂਰੀਆਂ ਪਾਇਆ ਨਾਮ ਨਿਧਾਨ। ਸਤਸੰਗ ਇੱਛਾ ਜਦੋਂ ਪੂਰੀਆਂ ਹੋ ਗਈਆਂ, ਫਿਰ ਕਿਹੜੀਆਂ ਸੁੱਖਾਂ ਸੁੱਖਣੀਆਂ, ਫਿਰ ਕਿਹੜੀਆਂ ਅਰਦਾਸਾਂ ਕਰਨੀਆਂ? ਬਚਿਆ ਹੀ ਨਹੀਂ ਕੁਛ ਜਿਹੜਾ ਨਹੀਂ ਮਿਲਿਆ, ਸਾਰਾ ਕੁਛ ਪ੍ਰਾਪਤ ਹੋ ਗਿਆ। ਕਦੋਂ ਅਰਦਾਸ ਕਰਦੇ ਆ, ਕਦੋਂ ਸੁੱਖ ਨਾਲ ਸੁੱਖਦੇ ਆ? ਜਦੋਂ ਕੋਈ ਚੀਜ਼ ਤੋਂ ਖਾਲੀ ਹੁੰਦੇ ਆ, ਜਦੋਂ ਕੋਈ ਕੰਮ ਬਣਦਾ ਨਹੀਂ, ਫਿਰ ਅਰਦਾਸ ਕਰਦੇ ਆ, ਫਿਰ ਮੰਗਦੇ ਆ। ਇੱਧਰ ਸਾਰੀਆਂ ਇੱਛਾ ਹੀ ਪੂਰੀਆਂ ਹੋ ਗਈਆਂ।
ਕੋਈ ਲੋੜ ਨਹੀਂ ਰਹੀ ਅਰਦਾਸ ਕਰਨ ਦੀ। ਆਮ ਹੁੰਦਾ ਹੈ ਨਾ, ਅਰਦਾਸ ਕਰ ਦੋ, ਅਰਦਾਸ ਦੀ ਕੋਈ ਲੋੜ ਨਹੀਂ। ਜੋ ਬਾਬੇ ਨਾਨਕ ਨੇ ਹੁਕਮ ਕੀਤਾ ਉਹ ਕਰ ਲਿਆ, ਸਤਿਗੁਰੂ ਮਿਲ ਗਿਆ, ਸਾਧੂਆਂ ਕੋਲ ਚਲਿਆ ਗਿਆ, ਸਿਮਰਨ ਕਰ ਲਿਆ, ਜੋ ਕੰਮ ਕਹੇ ਸੀ ਕਰ ਲਏ। ਮਨ ਕੀ ਇੱਛਾ ਪੂਰੀਆਂ ਪਾਇਆ ਨਾਮ ਨਿਧਾਨ, ਅੰਤਰਜਾਮੀ ਸਦਾ ਸੰਗ। ਕਹਿੰਦੇ ਅੰਤਰਜਾਮੀ ਜਾਣਨੇ ਵਾਲਾ ਸਦਾ ਹੀ ਨਾਲ ਹੈ। ਅੰਤਰਜਾਮੀ ਸਦਾ ਸੰਗ ਕਰਨੇ ਹਾਰ ਪਛਾਣ। ਕਹਿੰਦੇ ਉਹ ਜਿਹੜਾ ਕਰਨੇ ਹਾਰ ਆ ਨਾ ਰੱਬ, ਉਹਨੂੰ ਪਛਾਣ ਲੈ। ਪਛਾਣਿਆ ਸਾਡੇ ਕੋਲ ਜਾਂਦਾ ਨਹੀਂ। ਕਿਉਂ? ਪਛਾਣਨੇ ਵਾਲਾ ਸਾਡੇ ਕੋਲ ਸ਼ਬਦ ਨਹੀਂ ਹੈ, ਪਛਾਣਨੇ ਵਾਲਾ ਸਾਡੇ ਕੋਲ ਜੰਤਰ ਨਹੀਂ ਹੈ। ਸ਼ਬਦ ਦੇ ਨਾਲ ਪਛਾਣਿਆ ਜਾਂਦਾ। ਕਹਿੰਦੇ ਉਹਨੂੰ ਪਛਾਣ ਲੈ। ਅੰਤਰਜਾਮੀ ਸਦਾ ਸੰਗ ਤੇਰੇ ਨਾਲ ਹੈ। ਕਹਿੰਦੇ ਕਰਨੇ ਹਾਰ ਰੱਬ ਤੇਰੇ ਨਾਲ ਹੈ। ਪਛਾਣ, ਲੋੜ ਤੈਨੂੰ ਪਛਾਣਨ ਦੀ ਹੈ। ਗੁਰ ਪ੍ਰਸਾਦੀ ਮੁਖ ਉਜਲਾ। ਗੁਰ ਪ੍ਰਸਾਦੀ ਸ਼ਬਦ ਦੇ ਪ੍ਰਸਾਦ ਦੇ ਨਾਲ, ਜਦੋਂ ਸ਼ਬਦ ਦਾ ਪ੍ਰਸਾਦ ਮਿਲਿਆ ਮੁਖ ਉਜਲਾ ਹੋ ਗਿਆ, ਚਿੱਟਾ ਹੋ ਗਿਆ। ਜੇ ਸ਼ਬਦ ਦਾ ਪ੍ਰਸਾਦ ਨਾ ਮਿਲੇ ਫਿਰ ਕਾਲਾ ਹੋ ਜਾਂਦਾ। ਫਿਰ ਕਹਿ ਕੇ ਕਰਾਉਂਦੀ ਹੈ ਬੀਬੀ, ਮੇਰੇ ਨਾਲ ਨਹੀਂ ਚੰਗਾ ਲੱਗਦਾ, ਮੇਰੇ ਨਾਲ ਜਾਂਦਾ ਚੰਗਾ ਨਹੀਂ ਲੱਗਦਾ, ਕਿ ਬੁੱਢੇ ਨਾਲ ਫਿਰਦੀ ਹੈ। ਕਹਿ ਕਹਿ ਕੇ ਕਰਾਉਂਦੀਆਂ ਬੀਬੀਆਂ ਕਿ ਇਹਨੂੰ ਕਾਲਾ ਕਰ ਲੈ, ਮੇਰੇ ਨਾਲ ਨਹੀਂ ਸੱਜਦਾ ਹੁਣ। ਮੰਨਦੀ ਹੈ ਨਾ ਗੱਲ, ਮੰਨਦਾ ਹੈ ਨਾ ਗੱਲ, ਪਤੀ ਗੱਲ ਮੰਨਦਾ ਹੈ। ਇਹ ਗੱਲ ਤੇਰੀ ਮੰਨਦਾ ਕਿ ਮੂੰਹ ਮੈਂ ਕਾਲਾ ਕਰ ਲਾਂਗਾ। ਜਿਹੜੀ ਦੂਸਰੀ ਗੱਲ ਕਿ ਤੂੰ ਸ਼ਰਾਬ ਨਾ ਪੀਏ, ਇਹ ਤੇਰੀ ਗੱਲ ਮੰਨਦਾ ਨਹੀਂ, ਮੂੰਹ ਤਾਂ ਕਾਲਾ ਕਰਾ ਦਿੱਤਾ ਤੈਂ। ਬੱਲੇ ਬੀਬੀਓ, ਜੱਗ ਤਾਰਤਾ ਤੁਸੀਂ, ਆਪਣੇ ਪਤੀਆਂ ਦੇ ਮੂੰਹ ਆਪੇ ਕਾਲੇ ਕਰਾਤੇ। ਇਸ ਤੋਂ ਵੱਡਾ ਸਰਾਪ ਹੋਰ ਕੀ ਹੋ ਸਕਦਾ ਹੈ? ਕੋਈ ਦੇਖਿਆ ਜਹਾਨ ਦੇ ਵਿੱਚ ਆਪਣੇ ਪਤੀ ਦਾ ਮੂੰਹ ਆਪੇ ਕਾਲਾ ਕਰਾ ਦੇਵੇ? ਇਸ ਤੋਂ ਵੱਡਾ ਕੋਈ ਪਾਪ ਨਹੀਂ। ਐਵੇਂ ਭੁਲੇਖੇ ਦੇ ਵਿੱਚ ਆ।
ਗੁਰ ਪ੍ਰਸਾਦੀ ਮੁਖ ਉਜਲਾ। ਜੇ ਪ੍ਰਸ਼ਾਦ ਮਿਲ ਜਾਂਦਾ ਨਾ, ਫੇਰ ਨਹੀਂ ਸੀ ਕਾਲਾ ਹੋਣਾ ਮੂੰਹ ਇਹ, ਫਿਰ ਇਹ ਚਿੱਟੇ ਹੀ ਰਹਿਣਾ ਸੀ। ਗੁਰ ਪ੍ਰਸਾਦੀ ਮੁਖ ਉਜਲਾ ਜਪ ਨਾਮ। ਕਹਿੰਦੇ ਨਾਮ ਦਾ ਜਪ ਕਰ ਲਾ, ਜਪ ਨਾਮ ਦਾਨ। ਸੈਸੀ ਹੋਰ ਗੱਲ ਲਿਖਤੀ ਹੁਣ, ਕਹਿੰਦੇ ਇਹਦਾ ਦਾਨ ਕਰਦੇ ਹੁਣ, ਇਹ ਨਾਮ ਦਾ ਦਾਨ ਕਰਦੇ, ਨਾਮ ਨੂੰ ਵੰਡ ਦੇ। ਸਤਿ ਜਦੋਂ ਆਪਾਂ ਦਾਨ ਕਰਦੇ ਆ ਫਿਰ ਉਹਦੇ ਪੈਸੇ ਵੀ ਲੈਂਦੇ ਆ, ਅਸੀਂ ਤਾਂ ਭੁੱਲ ਗਏ ਇਹ। ਸ੍ਰੀ ਗੁਰੂ ਨਾਨਕ ਦੇਵ ਜੀ ਦਾਨ ਕਰਨ ਵਾਸਤੇ ਕਹਿੰਦੇ, ਅਸੀਂ ਵੇਚਣ ਵਾਸਤੇ ਤਿਆਰ ਹੋ ਗਏ। ਕੌਣ ਸਮਝਾਏ? ਜਿਹੜਾ ਸਮਝਾਉਂਦਾ ਸਾਡਾ ਦੁਸ਼ਮਣ ਹੈ। ਇਹੀ ਤਾਂ ਰੜਕਦਾ ਸਾਨੂੰ, ਦੁਸ਼ਮਣ ਤਾਂ ਰੜਕਦਾ ਹੈ ਨਾ। ਲੇਕਿਨ ਭਲਿਓ ਲੋਕੋ, ਨੌਕਰੀ ਬਾਬੇ ਨਾਨਕ ਦੀ ਹੈ, ਨੌਕਰੀ ਬਾਬੇ ਨਾਨਕ ਦੀ ਹੈ। ਜਪ ਨਾਮ ਦਾਨ, ਕਹਿੰਦੇ ਜਪ ਦਾ ਇਹਨੂੰ ਇਕੱਠਾ ਕਰ ਲੈ, ਫਿਰ ਇਹਦਾ ਦਾਨ ਕਰ ਦੇ, ਫਿਰ ਇਹਦੇ ਇਸ਼ਨਾਨ ਕਰ ਲੈ, ਨਹਾ ਲੈ। ਕਿਹਦੇ ਨਾਲ? ਨਾਮ ਦੇ ਨਾਲ। ਕਾਮ ਕ੍ਰੋਧ ਲੋਭ ਬਿਨਸਿਆ। ਫਿਰ ਕਹਿੰਦੇ ਤੇਰਾ ਕਾਮ ਕ੍ਰੋਧ ਲੋਭ ਹੈ ਜਿਹੜਾ, ਇਹਦਾ ਬੀਜ ਨਾਸ ਹੋ ਜਾਣਾ। ਕਦੋਂ ਹੋਇਆ? ਜਦੋਂ ਨਾਮ ਨੂੰ ਜਪਿਆ ਤੇ ਨਾਮ ਦਾ ਦਾਨ ਕੀਤਾ। ਕਾਮ ਕ੍ਰੋਧ ਲੋਭ ਬਿਨਸਿਆ, ਤਜਿਆ ਸਭ ਅਭਿਮਾਨ। ਸਾਰਾ ਫਿਰ ਜਿਹੜਾ ਅਭਿਮਾਨ ਸੀ, ਮਾਨ ਸੀ, ਤਜ ਦਿੱਤਾ। ਫਿਰ ਕਿਸੇ ਕਿਸਮ ਦੀ ਸੋਭਾ ਦੀ ਜ਼ਰੂਰਤ ਨਹੀਂ ਰਹੀ, ਕਿਸੇ ਵਡਿਆਈ ਦੀ ਲੋੜ ਨਹੀਂ ਹੈ। ਫਿਰ ਕਿਹੜੀ ਚੀਜ਼ ਦੀ ਲੋੜ ਹੈ? ਫਿਰ ਨਿੰਦਿਆ ਦੀ ਲੋੜ ਹੈ। ਫਿਰ ਜਿੰਨੀ ਨਿੰਦਿਆ ਹੁੰਦੀ ਹੈ, ਓਨਾ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਪਰ ਖੁਸ਼ ਹੁੰਦੇ ਹੈ। ਕਾਮ ਕ੍ਰੋਧ ਲੋਭ ਬਿਨਸਿਆ, ਤਜਿਆ ਸਭ ਅਭਿਮਾਨ, ਪਾਇਆ ਲਾਹਾ ਲਾਭ। ਫਿਰ ਲਾਹਾ ਪਾ ਲਿਆ, ਫਿਰ ਪਾਇਆ ਲਾਹਾ ਲਾਭ ਨਾਮ, ਨਾਮ ਪਾ ਲਿਆ, ਲਾਹਾ ਪ੍ਰਾਪਤ ਹੋਇਆ। ਪੂਰਨ ਹੋਏ ਕਾਮ, ਕਹਿੰਦੇ ਸਾਰੇ ਕੰਮ ਪੂਰਨ ਹੋ ਗਏ।
ਕਿਤੇ ਭੁਲੇਖਾ ਤਾਂ ਨਹੀਂ ਰਿਹਾ? ਅਰਦਾਸ ਕਰਨ ਦੀ ਲੋੜ ਤਾਂ ਨਹੀਂ ਰਹੀ ਕਿਤੇ? ਸਾਰੇ ਕੰਮ ਹੀ ਪੂਰੇ ਹੋ ਗਏ। ਜਦੋਂ ਰੋਟੀ ਨਾਲ ਰੱਜ ਗਿਆ, ਫਿਰ ਰੋਟੀ ਮੰਗਣੀ ਕਾਹਦੇ ਵਾਸਤੇ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਬਾਣੀ ਦੇ ਰਾਹੀਂ ਸਾਰੇ ਕਾਰਜ ਪੂਰੇ ਕਰਦੇ, ਲੇਕਿਨ ਬਾਣੀ ਤੇ ਸਾਡਾ ਵਿਸ਼ਵਾਸ ਨਹੀਂ ਹੈ। ਪਾਇਆ ਲਾਹਾ ਲਾਭ ਨਾਮ, ਪੂਰਨ ਹੋਏ ਕਾਮ, ਕਰ ਕਿਰਪਾ ਪ੍ਰਭ ਮੇਲਿਆ। ਰੱਬ ਨੇ ਫਿਰ ਕਿਰਪਾ ਕਰ ਦਿੱਤੀ, ਆਪਣੇ ਨਾਲ ਮਿਲਾ ਲਿਆ। ਕਰ ਕਿਰਪਾ ਪ੍ਰਭ ਮੇਲਿਆ, ਦੀਆ ਆਪਣਾ ਨਾਮ। ਫਿਰ ਆਪਣਾ ਨਾਮ ਦੇ ਦਿੱਤਾ। ਆਵਣ ਜਾਣਾ ਰਹਿ ਗਿਆ, ਫਿਰ ਆਉਣਾ ਜਾਣਾ ਜੰਮਣ ਮਰਨਾ ਰਹਿ ਗਿਆ, ਖਤਮ ਹੋ ਗਿਆ। ਇਹਦੇ ਕਰਕੇ ਉਹ ਆਪਾਂ ਕੰਮ ਕਰਦੇ ਹਾਂ। ਅਰਦਾਸਾਂ ਹੁੰਦੀਆਂ, ਪਾਠ ਹੁੰਦੇ ਆ, ਕਾਹਦੇ ਵਾਸਤੇ? ਦੋ ਕੰਮਾਂ ਵਾਸਤੇ ਹੁੰਦੇ ਆ। ਜਾਂ ਤਾਂ ਕੋਈ ਕੰਮ ਕਰਾਉਣਾ ਹੈ, ਕੋਈ ਵਿਆਹ ਕਾਰਜ ਕਰਨਾ ਹੈ, ਜਾਂ ਫਿਰ ਮਰਨ ਤੋਂ ਬਾਅਦ ਭੋਗ ਪਾਉਣਾ ਹੈ। ਲੋੜ ਹੀ ਨਹੀਂ ਪਈ, ਸਾਰੇ ਕਾਰਜ ਹੀ ਪੂਰੇ ਕਰ ਦਿੱਤੇ ਪਾਤਸ਼ਾਹ ਨੇ, ਅਰਦਾਸ ਕਰਨ ਦੀ ਲੋੜ ਨਹੀਂ ਪਈ। ਸਾਹਿਬ ਸੇਤੀ ਹੁਕਮ ਨ ਚੱਲੇ, ਕਹੀ ਬਣੇ ਅਰਦਾਸ। ਕਹਿੰਦੇ ਸਾਹਿਬ ਦੇ ਹੁਕਮ 'ਚ ਚੱਲਦਾ ਨਹੀਂ, ਤੇਰੀ ਅਰਦਾਸ ਕਿਸ ਤਰ੍ਹਾਂ ਹੋ ਸਕਦੀ ਹੈ? ਸਤ ਸੰਤੋਖ ਹੋਵੇ ਅਰਦਾਸ, ਤਾਂ ਸਦ ਬਹਾਲੇ ਪਾਸ। ਆਵਣ ਜਾਣਾ ਰਹਿ ਗਿਆ, ਆਪ ਹੋਆ ਮਿਹਰਬਾਨ। ਕਹਿੰਦੇ ਆਪ ਰੱਬ ਫਿਰ ਮਿਹਰਬਾਨ ਹੋ ਗਿਆ, ਜੰਮਣ ਮਰਨ ਤੋਂ ਮੁਕਤ ਹੋਇਆ। ਸੱਚ ਮਹਿਲ ਘਰ ਪਾਇਆ। ਕਹਿੰਦੇ ਜਿਹੜਾ ਸੱਚਾ, ਜਿਹੜਾ ਮਹਿਲਾਂ ਦਾ ਸੱਚਖੰਡ ਪਾ ਲਿਆ, ਕੋਈ ਲੋੜ ਤਾਂ ਨਹੀਂ ਰਹੀ ਅਰਦਾਸ ਕਰਨ ਦੀ, ਕੋਈ ਲੋੜ ਰਹੀ ਨਹੀਂ। ਸੱਚਾ ਮਹਿਲ ਪਾ ਲਿਆ, ਸੱਚਖੰਡ ਪਾ ਲਿਆ। ਸੱਚ ਮਹਿਲ ਘਰ ਪਾਇਆ, ਗੁਰ ਕਾ ਸ਼ਬਦ ਪਛਾਣ। ਕਹਿੰਦੇ ਗੁਰ ਦੇ ਸ਼ਬਦ ਨੂੰ ਪਛਾਣ ਲੈ। ਜੇ ਸੱਚਖੰਡ ਜਾਣਾ ਚਾਹੁੰਦਾ, ਸ਼ਬਦ ਨੂੰ ਪਛਾਣ ਲੈ, ਬਾਣੀ ਨੂੰ ਪਛਾਣ ਲੈ। ਬਾਣੀ ਤਾਂ ਲੁਕੋ ਲਈ, ਮੇਰੇ ਵਰਗੇ ਪਾਪੀ ਨੇ ਬਾਣੀ ਲੁਕੋ ਲਈ, ਹੋਰ ਵੰਡਣ ਲੱਗ ਗਿਆ। ਜਿਹੜੀ ਰੱਬ ਨੇ ਚੀਜ਼ ਦਿੱਤੀ ਸੀ ਉਹ ਲੁਕੋ ਲਈ। ਜਿਹੜੇ ਗੰਗਾ ਮਾਤਾ ਨੇ ਭਗਤ ਰਵਿਦਾਸ ਨੂੰ ਕੰਗਣ ਦਿੱਤੇ ਸੀ ਨਾ ਕਿ ਦੇ ਦਿਓ, ਉਹ ਤਾਂ ਬਾਹਮਣਾਂ ਨੇ ਲੁਕੋ ਲਏ, ਉਹ ਦਿੱਤੇ ਨਹੀਂ। ਐਕਣੀ ਜਿਹੜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਸਾਨੂੰ ਦਿੱਤੀ ਹੈ, ਬਾਣੀ ਲੁਕੋ ਲਈ, ਅਸੀਂ ਹੋਰ ਸਮਾਨ ਵੰਡਣ ਲੱਗ ਗਏ ਲੋਕਾਂ ਨੂੰ।
ਸੱਚ ਮਹਿਲ ਘਰ ਪਾਇਆ ਗੁਰ ਕਾ ਸ਼ਬਦ ਪਛਾਨ, ਭਗਤ ਜਨਾਂ ਕੋ ਰੱਖਦਾ ਆਪਣੀ ਕਿਰਪਾ ਧਾਰ। ਕਹਿੰਦੇ ਭਗਤ ਜਨਾਂ ਨੂੰ ਆਪਣੀ ਕਿਰਪਾ ਕਰਕੇ ਰੱਖ ਲੈਂਦਾ। ਬਾਲ ਨਾ ਵਿੰਗਾ ਹੋਆ, ਸੱਚੇ ਦਾ ਸੱਚਾ ਢੋਆ। ਕੁਛ ਨਹੀਂ ਵਿਗਾੜ ਸਕਦੇ ਲੋਕ ਕਹਿੰਦੇ ਤੇਰਾ। ਉਹ ਰੱਬ ਜਿਹਦਾ ਜਿਹਦਾ ਰਾਖਾ ਰੱਬ ਹੋਵੇ, ਉਹਨੂੰ ਕੌਣ ਮਾਰ ਸਕਦਾ ਹੈ? ਭਗਤ ਜਨਾਂ ਕੋ ਰੱਖਦਾ ਆਪਣੀ ਕਿਰਪਾ ਧਾਰ, ਹਲਤ ਪਲਤ ਮੁਖ ਉਜਲੈ। ਕਹਿੰਦੇ ਉਰੇ ਇੱਥੇ ਵੀ ਤੇ ਉੱਥੇ ਵੀ ਮੁਖ ਉਜਲੇ ਹੋਣੇ ਆ। ਹਲਤ ਪਲਤ ਮੁਖ ਉਜਲੇ ਸਾਚੇ ਕੇ ਗੁਣ ਸਾਰ। ਕਹਿੰਦੇ ਸੱਚੇ ਦੇ ਗੁਣ ਹਨ। ਆਠ ਪਹਿਰ ਗੁਣ ਸਾਰਦੇ। ਕਹਿੰਦੇ ਅੱਠੇ ਪਹਿਰ ਫਿਰ ਗੁਣ ਹਨ, ਇਹ ਸਾਰਦੇ ਹਨ ਸਾਡਾ ਕੰਮ। ਰਤੇ ਰੰਗ ਅਪਾਰ। ਕਹਿੰਦੇ ਜਦੋਂ ਅਪਾਰ ਦਾ ਰੰਗ ਚੜ੍ਹ ਜਾਂਦਾ ਹੈ, ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਪਾਰ ਬ੍ਰਹਮ ਸੁਖ ਸਾਗਰੋ। ਕਹਿੰਦਾ ਪਾਰ ਬ੍ਰਹਮ ਹੈ ਜਿਹੜਾ ਸੁੱਖਾਂ ਦਾ ਸਾਗਰ ਹੈ। ਨਾਨਕ ਸਦ ਬਲਿਹਾਰ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਸਦਾ ਉਸ ਤੋਂ ਬਲਿਹਾਰ ਜਾਂਦਾ। ਪੂਰਾ ਸਤਿਗੁਰ ਜੇ ਮਿਲੇ, ਕਹਿੰਦੇ ਜੇ ਪੂਰਾ ਸਤਿਗੁਰ ਮਿਲ ਜਾਵੇ, ਪੂਰਾ ਸਤਿਗੁਰ ਜੇ ਮਿਲੇ ਪਾਈਏ ਸ਼ਬਦ ਨਿਧਾਨ। ਕਹਿੰਦੇ ਫਿਰ ਸ਼ਬਦ ਨੂੰ ਪਾਉਂਦੇ ਆ, ਫਿਰ ਰੱਬ ਮਿਲ ਜਾਂਦਾ। ਪੂਰਾ ਸਤਿਗੁਰ ਜੇ ਮਿਲੇ ਪਾਈਏ ਸ਼ਬਦ ਨਿਧਾਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਸ ਕਲਯੁਗੀ ਜੀਵ ਦਾ ਆਧਾਰ ਕਰਦੇ ਹਨ। ਆਓ ਗੁਰੂ ਦੇ ਪਿਆਰਿਓ, ਗੁਰੂ ਦੇ ਸਿੱਖੋ, ਬਾਬੇ ਨਾਨਕ ਨਾਲ ਸਾਂਝ ਪਾਈਏ, ਬਾਬੇ ਨਾਨਕ ਨਾਲ ਸਾਂਝ ਪਾ ਕੇ ਆਪਣਾ ਜੀਵਨ ਸਫਲ ਕਰੀਏ। ਬਾਬੇ ਨਾਨਕ ਨਾਲ ਸਾਂਝ ਪਾਉਣ ਵਾਸਤੇ ਬਾਬੇ ਨਾਨਕ ਨੇ ਸ਼ਬਦ ਲਿਆਂਦਾ। ਜਿਹੜੇ ਸ਼ਬਦ ਦੀ ਸੇਵਾ ਕਰਨਗੇ ਉਹ ਬਾਬੇ ਨਾਨਕ ਦੇ ਸਾਂਝੀ ਬਣ ਜਾਣਗੇ, ਬਾਬੇ ਨਾਨਕ ਦੇ ਹਿੱਸੇਦਾਰ ਬਣ ਜਾਣਗੇ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ।